ਸਦਰ ਥਾਣੇ ਦੇ ਵਿੱਚ ਮਰਡਰ ਹੋਇਆ ਸੀ ਸ਼੍ਰੀਮਤੀ ਸੁਨੀਤਾ ਜੀ ਦਾ ਜੋ ਕਿ ਆਪਣੇ ਘਰ ਚ ਕੱਲੀ ਸੀਗੇ ਬੜਾ ਸੈਂਸੇਸ਼ਨਲਾਈਜ਼ ਹੋਇਆ ਸੀ ਕਰਕੇ ਬਿਕੋਜ਼ ਉਹ ਚ ਲੁੱਟਖੋਤ ਲੁੱਟਪਾੜ ਦਾ ਵੀ ਸੰਕੇਤ ਸਾਹਮਣੇ ਆਏ ਸੀ ﺍﻟमारीयां ਫਰੋਲੀਆਂ ਹੋਈਆਂ ਸੀ ਸਮਾਨ ਵੀ ਕੁਝ ਕੈਸ਼ ਵਗੈਰਾ ਮਿਸਿੰਗ ਸੀਗਾ ਸੋ ਉਹਦੇ ਤੇ ਵੀ ਸਾਡੀ ਟੀਮ ਨੇ ਰਵਿੰਦਰਪਾਲ ਜੀ ਦੇ ਇਨਵੈਸਟੀਗੇਸ਼ਨ ਸਾਡੇ ਡੀਸੀਪੀ ਸਾਹਿਬ ਦੀ ਰੈਨਮਾਈ ਚ ਸ਼੍ਰੀ ਵਿਨੈਲਾ ਜੀ ਸਾਡੇ ਏਡੀਸੀਪੀ 2 ਔਰ ਏਸ਼ੇ ਭੋਲਾ ਜੀ ACP ਨਾਰਥ ਔਰ ਹਰਿੰਦਰ ਸਾਡੇ ਇਨਸਪੈਕਟਰ ਤੇ ਨਈ ਟੀਮ ਨੇ ਗੁਰਜੀਤ ਜਿਹੜਾ ਇਨਚਾਰਜ ਵਿਜੇਨਗਰ ਸਾਰਿਆਂ ਨੇ ਬੜੀ ਮਿਹਨਤ ਕੀਤੀ ਔਰ ਉੱਥੇ ਹੀ ਬੈਠੇ ਰਹੇ ਸਪੌਟ ਨਹੀਂ ਛੱਡਿਆ ਔਰ ਜਿੰਨੀ ਇਨਵੈਸਟੀਗੇਸ਼ਨ ਡੀਪਲੀ ਔਰ ਪ੍ਰੋਫੈਸ਼ਨਲੀ ਹੋ ਸਕਦੀ ਸੀ ਉਹ ਕੀਤੀ ਗਈ 올 ਐਂਗਲਸ ਵਰ ਪ੍ਰਕਿਊਰਡ ਪਹਿਲਾਂ بیٹے ਤੇ ਵੀ ਸ਼ੱਕ ਗਿਆ ਹੋਰ ਵੀ ਲੋਕਾਂ ਦੇ ਸ਼ੱਕ ਗਿਆ ਬਟ ਜਦੋਂ ਕਲਿੰਚਿੰਗ ਗੱਲ ਆਈ ਸਾਰੇ ਸਾਹਮਣੇ ਤਾਂ ਇਹੀ ਨਿਕਲਿਆ ਕਿ ਉਹ ਜਿਹੜਾ ਬੇਟਾ ਅੰਕੁਰ ਮਹਾਜਨ ਅਮ੍ਰਿਤਕਾ ਜਿਹੜੇ ਸੰਜੀਤਾ ਜੀ ਉਹਨਾਂ ਦਾ ਫਰੈਂਡ ਸੀਗਾ ਇਹ ਬੰਦਾ ਜਿਹੜਾ ਲੜਕਾ ਤਿਕਸ਼ਨ ਸੂਤ ਕਰਕੇ son of rajesh sood अमन एव्री लुਧਿਆਣਾ ਇਹਦੀ ਅੰਕੁਰ ਮਹਾਜਨ ਜਿਹੜਾ ਮਦਈ ਇਸ ਮੁਕਦਮੇ ਦਾ ਉਹਦੇ ਨਾਲ ਕਾਫੀ ਪਰਾਲਾ ਦੋਸਤੀ ਸੀ ਫੇ ਥੋੜਾ ਫਰਕ ਵੀ ਪੈ ਗਿਆ ਇਹ ਬੜਾ ਡਿਪਰੈਸ਼ਨ ਸੀਗਾ ਤੇ ਪੈਸਿਆਂ ਵੱਲੋਂ ਟੁੱਟਿਆ ਹੋਇਆ ਸੀ ਇਨੂੰ ਇਹ ਪਤਾ ਸੀਗਾ ਕਿ ਮੈਂ ਜਿਹੜੇ ਸੁਨੀਤਾ ਜੀ ਇਕੱਲੇ ਰਹਿੰਦੇ ਆ ਆਪਣੇ ਘਰ 'ਚ ਤੇ ਬੱਚਾ ਸਵੇਰੇ ਚਲੇ ਜਾਂਦਾ ਰਾਤ ਨੂੰ ਹੁੰਦਾ ਸਾਡੇ ਕੋਲ 8:30 ਦੇ ਕਰੀਬ ਜਦੋਂ ਉਹਨੇ ਆ ਕੇ ਆਪਣਾ ਦਰਵਾਜ਼ਾ ਖੋਲ੍ਹਿਆ ਹਾਊਸ ਦਾ ਉਹਨੂੰ ਪਤਾ ਲੱਗਿਆ ਮਦਰ ਦੀ ਡੈਥ ਹੋ ਗਈ ਇੱਕਦਮ ਸਾਰੇ ਬੜੀ ਘਬਰਾਹਟ ਹੋਈ ਸਾਰੀ ਪੁਲਿਸ ਉੱਤੇ ਮੌਕੇ ਤੇ ਗਈ ਸਾਰੇ ਕਲੂਜ਼ ਚੁੱਕੇ ਸੋ ਬੜਾ ਇਹਨੂੰ ਪ੍ਰੋਫੈਸ਼ਨਲੀ ਵਰਕ ਕਰਦੇ ਹੋਏ ਟਿਕਸ਼ਨ ਸੂਦ ਨੂੰ ਅਸੀਂ ਫੜ ਲਿਆ ਲੁਧਿਆਣੇ ਤੋਂ ਔਰ ਬਾਕੀ ਉਹਦੀ ਅਜੇ ਪ੍ਰੋਗਰੈਸ ਚੱਲ ਰਹੀ ਹੈ ਉਹਦੀ ਜਿਹੜੀ ਬਰਾਮਦਗੀ ਵਗੈਰਾ ਹੋਣੀ ਹੈ ਕੈਸ਼ ਵਗੈਰਾ ਦੀ ਬਟ ਮੇਨ ਮੋਟਿਵ ਇਹੀ ਨਿਕਲਿਆ ਕਿ ਉਹਨੂੰ ਲੱਗਿਆ ਕਿ ਮੇਰੇ ਕੋਲ ਵਾਸਤੇ ਈਜ਼ੀ ਟਾਰਗੇਟ ਹੈ ਔਰ ਉੱਥੋਂ ਆ ਕੇ ਲੁਧਿਆਣੇ ਇੱਡਾ ਵੱਡਾ ਕਾਰ ਕਰਾਈਮ ਕਰਤਾ ਕਿਉਂਕਿ ਉਹ ਭੇਤੀ ਸੀਗਾ ਤੇ ਉਹਦੇ ਨਾਲ ਤੁਹਾਨੂੰ ਪਤਾ ਹੈ ਕਿ ਸਨਸਨੀ ਵੀ ਬਹੁਤ ਫੈਲਦੀ ਹੈ ਔਰ ਗਵਾਂਡ ਦੇ ਵਿੱਚ ਵੀ ਲੋਕਾਂ ਨੂੰ ਵੀ ਇਹ ਸੀ ਪਤਾ ਨਹੀਂ ਕੀ ਗੱਲ ਹੋ ਗਈ ਕਿੰਨਾ ਕੁ ਬੰਦਾ ਇਹ ਗੜਬੜ ਹੋ ਗਈ ਪਰ ਆਪਣ ਨੂੰ ਜੋ ਪਤਾ ਹੀ ਹੈ ਕਿ ਭੇਤੀ ਬੰਦਾ ਹੀ ਇਹੋ ਜਿਹਾ ਕੰਮ ਕਰਦਾ ਹੈ ਔਰ ਉਹਨੇ ਉਹ ਮਤਲਬ ਇਸ ਵਾਰ ਦਾ ਤੋਂ ਜਾਣ ਦਿੱਤਾ ਹਾਂਜੀ ਜੀ ਸੀਸੀਟੀਵੀ ਤੋਂ ਵੀ ਜਾਣ ਲਈ ਕਈ ਚੀਜ਼ਾਂ ਦੇਖੀਆਂ ਗਈਆਂ ਜੀ ਲੋਕਾਂ ਦੀ ਸਟੇਟਮੈਂਟ ਵੀ ਲਈ ਗਈ ਥੋੜਾ ਉਹਦਾ ਪਛੋਕਰ ਨੂੰ ਜਿਹੜਾ ਲੜਕਾ ਹੈਗਾ ਆਪਣੇ ਅੰਕੁਰ ਮਹਾਜਨ ਉਹਦੇ ਵੀ ਅਸੀਂ ਦੇਖਿਆ ਕਿ ਕੌਣ ਅਸੋਸੀਏਟਸ ਨੇ ਸਾਰੀਆਂ ਚੀਜ਼ਾਂ ਇਕੱਠੀਆਂ ਕਰਕੇ ਕਲੱਬ ਕਰਕੇ ਫੇਰ ਇਹ ਗੱਲ ਆਪਾਂ ਤੈਅ ਤੇ ਪਹੁੰਚੇ ਪਿੱਛੇ ਸਾਲ ਕਰਦਾ ਪਿੱਛੇ ਯੂਜ਼ ਕਰਦਾ ਇਦੀ ਉੱਥੇ ਦੁਕਾਨ ਹੈ ਜੀ ਆਪਣੇ ਕੋਸਮੈਟਿਕਸ ਦੀ ਲੁਧਿਆਣੇ ਦੇ ਵਿੱਚ। ਇਹ ਲੋ ਵੀ ਪਹਿਲਾਂ ਵੀ ਇਸ ਘਰ ਦੇ ਵਿੱਚ ਚੋਰੀ ਕੀਤੀ ਹੋਈ ਸੀ। ਉਹ ਕਹਿੰਦੇ ਪਹਿਲਾਂ ਵੀ ਉਹਨੇ ਇੱਕ ਦਿਨ ਚੁੱਪਚਾਪ ਚੋਰੀ-ਚਾਰੀ ਕੀਤੀ ਸੀ। ਪਤਾ ਨਹੀਂ ਲੱਗਿਆ ਉਦੋਂ ਆਹ ਸ਼ੱਬ ਵੀ ਹੋ ਜਾਂਦਾ ਵੀ ਚਲੋ ਪੈਸੇ ਕਢ ਲੇ ਦੋਸਤ ਨੇ। ਇਹ ਬਟ ਇਹ ਤਾਂ ਬਹੁਤ ਹੀ ਮਤਲਬ ਮਤਲਬ ਮੈਂ ਸਮਝਦਾ ਹੀਨਰਸ ਕ੍ਰਾਈਮ ਕੀਤਾ ਮਾਤਾ ਵਿਚਾਰੀ ਕੱਲੀ ਉਹਨੂੰ। ਮੌਤੇ ਘਾਟ ਰਦਾਰ ਤਾਂ ਹਾਂਜੀ ਉਹਦੇ ਪਛਾਣਦੇ ਇਹ ਜਾਣਦਾ ਉਹਨੂੰ ਪਤਾ ਹੀ ਸੀਗਾ ਮਤਲਬ ਬੇਸਿਕਲੀ ਇਹ ਵੀ ਤੁਸੀਂ ਕਹਿ ਸਕਦੇ ਹੋ ਪਰ ਉਹਨੂੰ ਵੈਸੇ ਵੀ ਪਤਾ ਸੀ ਵੀ ਜਦੋਂ ਮੈਂ ਇੱਥੇ ਗਿਆ ਤੇ ਮਾਤਾ ਨੇ ਤਾਂ ਦੱਸ ਹੀ ਦੇਣਾ ਸੀਗਾ ਵੀ ਇਹ ਆਇਆ ਸੀ ਪੈਸੇ ਲੈ ਗਿਆ ਮਤਲਬ ਕੈਸ਼ ਦੱਸ ਰਹੇ ਹੋ 80000 ਤੇ ਪਲੱਸ ਕੁਝ ਦੱਸਿਆ ਉਹਨਾਂ ਨੇ ਉਹ ਅਜੇ ਚੱਲ ਰਹੀ ਹੈ ਜੀ ਟੀਮ ਗਈ ਹੋਈ ਹੈ ਸਾਡੀ ਕੱਲੇ ਨਹੀਂ ਕੁੱਟ ਕੇ ਚੁੰਨੀ ਚੁੰਨੀ ਉਸ ਦਾ ਅਕੀਨ ਆ ਵੀ ਪੈਨਿਕ ਹੋਇਆ ਸੀ ਤੇ ਉਸ ਦੇ ਬਾਅਦ ਬਹੁਤ ਸਾਰੇ ਸਵਾਲ ਵੀ ਹੋ ਰਹੇ ਸੀ ਤੇ ਉਹ ਜਿਹੜੀ ਚੀਜ਼ ਇਹੋ ਜੀਜ਼ ਹੀ ਬਿਲਕੁਲ ਪਰਸੈਂਟ ਨਹੀਂ ਆਈ ਇਹ ਕਿਛੇ ਰੰਗ 100% ਜੋ ਬੋਲ ਕੋ ਸਾਥ ਨਹੀਂ ਨਹੀਂ ਬਿਲਕੁਲ ਇਹੀ ਆਈ ਹੈ ਦੇਖੋ ਗੱਲ ਕੀ ਹੁੰਦੀ ਹੈ ਕਿ ਮੈਂ ਲੋਕਾਂ ਨੂੰ ਅਪੀਲ ਵੀ ਕਰਨਾ ਚਾਹੁੰਦਾ ਤੁਹਾਡੇ ਮਾਦੀਮ ਰਾਹੀਂ ਕ੍ਰਾਈਮ ਸੁਸਾਇਟੀ ਜਦੋਂ ਦੀ ਬਣੀਆਂ ਹੁੰਦਾ ਆ ਰਿਹਾ ਠੀਕ ਹੈ ਹੁਣ ਕਿਸੇ ਦੇ ਮਾਈਂਡ ਚ ਜਿੱਦਾਂ ਹੁਣ ਪਹਿਲਾ ਕ੍ਰਾਈਮ ਵੀ ਆਪਾਂ ਡਿਸਕਸ ਕੀਤਾ ਕਿ ਦੋ ਬੰਦੇ ਏਰੀਆ ਚ ਇਕੱਠੇ ਰਹਿ ਰਹੇ ਆ ਉਹਦੇ ਦਿਮਾਗ ਚ ਕੀ ਚੱਲ ਰਿਹਾ ਕਿਸੇ ਨੂੰ ਕੀ ਪਤਾ ਅਚਾਨਕ ਉਹ ਬੰਦਾ ਦੇਖਦਾ ਵੀ ਇਹ ਰੋਜ਼ ਜਾਂਦਾ ਹੈ ਉੱਥੇ ਜਾ ਕੇ ਤੇ ਉਹ ਮਰਡਰ ਕਰ ਦਿੰਦਾ ਸਿਮਿਲਰਲੀ ਇਹ ਬੰਦਾ ਆ ਕੇ ਕਰ ਦਿੰਦਾ ਸੋ ਪੁਲਿਸ ਨੇ ਮੈਂ ਸਮਝਦਾ ਕਿ ਪਬਲਿਕ ਨੂੰ ਇਹ ਜਰੂਰ ਸਮਝਣਾ ਚਾਹੀਦਾ ਕਿ ਪੁਲਿਸ ਸੈਂਸਿਟਿਵਲੀ ਔਰ ਪ੍ਰੋਫੈਸ਼ਨਲੀ ਇਨਵੈਸਟੀਗੇਟ ਕਰਦੀ ਹੈ ਔਰ ਜਲਦੀ ਰਿਜ਼ਲਟ ਦਿੰਦੀ ਹੈ ਉਹ ਇੱਕ ਚੀਜ਼ ਅਪਰੀਸ਼ੀਏਟ ਕਰਨੀ ਲੋਕਾਂ ਨੂੰ